ਹੈ ਮੈਂ ਜੰਨ ਬੰਨਣੀ ਕੀ ਹੁੰਦੀ ਹੈਗੀ? ਕਹਿੰਦੇ ਅਗਰ ਜੰਨ ਬੰਨਣੀ ਕੋਈ ਗੱਲ ਹੁਣ ਕਿਹੜੀ ਕੀ ਕਹਿੰਦੇ ਸੀਗੇ?
ਇਹ ਜਦ ਸਵਾਲ ਕੋਈ ਪੁੱਛਦੀਆਂ ਸੀ, ਉਹ ਫਿਰ ਬੰਦਾ ਉਹਨਾਂ ਦਾ ਮੋੜ ਕੇ ਜਵਾਬ ਦੇ ਦਿੰਦਾ ਸੀ, ਬਸ ਬਹਿ ਜਾਂਦੇ ਸੀ ਖਾਣ ਪੀਣ ਫਿਰ।
ਵੀ ਬੁੜੀਆਂ ਚਲਾਕ ਹੁੰਦੀਆਂ ਸੀ।
ਹਾਂ ਹਾਂ, ਬੁੜੀਆਂ ਹੈ, ਪਹਿਲਾਂ ਬੁੜੀਆਂ ਕਹਿੰਦੀਆਂ, ਫਿਰ ਉਹਨਾਂ ਦਾ ਬੰਦਾ ਜਵਾਬ ਦੇ ਦਿੰਦਾ ਸੀ ਮੂਹਰੇ ਬੋਲ ਕੇ, ਪਤਾ ਨਹੀਂ।
ਗੁੱਸਾ ਨਹੀਂ ਕਰਦੇ ਸੀ ਨਾ?
ਹਾਂ, ਨਾ, ਗੁੱਸਾ ਗਾਸਾ ਨਹੀਂ ਕਰਦੇ, ਬਹਿ ਜਾਂਦੇ ਸੀ ਖਾਣ।
ਕਿੰਨੇ ਦੋਹੇ ਜੇ ਲਾਉਂਦੀਆਂ ਹੁੰਦੀਆਂ ਸੀ ਪ੍ਰਾਹੁਣੇ ਨੂੰ?
ਹਾਂ ਹਾਂ, ਦੋਹੇ, ਹਾਂ, ਗੁੱਸਾ ਬਹੁਤ ਕੋਈ ਨਹੀਂ ਸੀ ਕਰਦਾ, ਕੁਛ ਵੀ ਆਖੀ ਜਾਂਦੀਆਂ ਸੀ ਉਹ।
ਚੌੜਾਂ ਕਿੰਨੀਆਂ ਕਰਦੀਆਂ।
ਹਾਂ, ਤੇਰਾ ਮਾਂ ਗਹਾਰੇ ਚੜਿਆ, ਤੇਰਾ ਪਿਓ ਗਹਾਰੇ ਚੜਿਆ।
ਅੱਛਾ।
ਆਏ ਉਹ ਤਾਂ ਵੱਧ ਹਾਂ ਹਾਂ, ਵਿਚੋਲੇ ਨੂੰ ਵੀ ਆਹਾਂਦੀਆਂ, ਵਿਚੋਲੇ ਦੀ ਢੂਹੀ ਵਿੱਚ ਚੌ ਮਾਰੀ।
ਵਿਚੋਲੇ ਦੇ ਵੀ ਫੱਟੇ ਚੱਕਦੀਆਂ ਹੁਣ।
ਹਾਂ, ਬਸ ਇਹ ਜਿਹੀ ਛਿੱਛਣੀਆਂ ਦੇਈ ਜਾਂਦੀਆਂ ਸੀ।
ਆਉਂਦਾ ਤੈਨੂੰ ਸਾਰਾ ਵਿਚੋਲੇ ਦੀ ਢੂਹੀ ਵਿੱਚ?
ਹਾਂ, ਵਿਚੋਲੇ ਦੀ ਢੂਹੀ ਵਿੱਚ ਬਸ ਇਕੱਲਾ ਹੀ ਇੰਨਾ ਆਉਂਦੀਆਂ ਸੀ। ਕੁੜਮੋ ਕੁੜਮੀ ਵਰਤਣਗੇ, ਵਿਚੋਲੇ ਬੈਠੇ ਤਰਸਣਗੇ, ਵਿਚੋਲੇ ਦੀ ਢੂਹੀ ਵਿੱਚ ਚੌ ਵੱਜੂ।
ਅੱਛਾ।
ਹਾਂ, ਸਾਹ ਹੀ ਹੁੰਦਾ ਇੰਨਾ। ਕੁੜਮੋ ਕੁੜਮੀ ਵਰਤਦੇ ਆ, ਕੁੜਮੋ ਕੁੜਮੀ ਜੜਦੇ ਆ, ਉਹਦੀ ਮਾਂ ਗਹਾਰੇ ਚੜੀ, ਬਾਪੂ ਖੌਰੂ ਪਾਵੇ ਥੱਲੇ ਖੜਾ।
ਥੱਲੇ ਖੜੀ।
ਥੱਲੇ ਥੱਲੇ ਖੜਾ। ਹਾਂ, ਸਿੱਠਣੀਆਂ ਦਿੰਦੀਆਂ ਸੀ ਉਹ।
ਸਿੱਠਣੀਆਂ, ਹਾਂ।
ਹਾਂ, ਉਹ ਉਹਨੂੰ ਪ੍ਰਾਹੁਣੇ ਨੂੰ ਸਿੱਠਣੀਆਂ ਦਿੰਦੀਆਂ ਸੀ। ਤੇ ਇੱਕ ਆਹ ਸੀ ਵੀ ਛੰਨਾ ਚਕਾਉਣਾ ਜਵਾਈ ਤੋਂ, ਤੇਲ ਲਾਉਣੀ ਥਾਲੀ ਦੇ ਵਿੱਚ, ਤੇ ਮੁੜ ਕੇ ਛੰਨੇ ਨੂੰ ਤੇਲ ਲਾਉਣੀਆਂ ਸੀ। ਚੱਕ ਛੰਨਾ, ਚੱਕਿਆ ਨਹੀਂ ਜਾਂਦਾ ਸੀ, ਹਾਰ ਜਾਂਦੇ ਉਹ, ਪੈਸੇ ਤਾਂ ਦਿੰਦੇ ਸੀ।
ਨਹੀਂ,
ਜਿਵੇਂ ਹੁਣ ਆਪਾਂ ਜੁੱਤੀ ਚੱਕ ਲਈ ਹੈਂ, ਪਤਾ ਨਹੀਂ, ਛੰਨਾ ਚੱਕਿਆ ਨਹੀਂ ਜਾਂਦਾ ਸੀ।
ਛੰਨਾ ਕਾਹਤੋਂ ਨਹੀਂ ਚੱਕਿਆ ਜਾਂਦਾ?
ਛੰਨਾ ਐ ਐ ਚੱਕਣਾ ਹੁੰਦਾ ਸੀ ਨਾ, ਉਂਗਲ ਨਾਲ, ਚੀਚੀ ਨਾਲ।
ਅੱਛਾ, ਚੀਚੀ ਨਾਲ ਚੱਕਣਾ ਸੀ।
ਹਾਂ, ਚੱਕਿਆ ਨਹੀਂ ਜਾਂਦਾ ਸੀ ਛੰਨਾ, ਹਾਰ ਜਾਂਦੇ ਹਨ ਤੇ ਸਾਥੋਂ ਲਾਗ ਲੈ ਲਓ ਜਿਹੜਾ ਲੈਣਾ।
ਅੱਛਾ।
ਕੋਈ ਚੱਕਦਾ ਸੀ ਛੰਨਾ। ਤੇ ਆਹ ਗਾਨਾ ਛੱਤ ਛੱਤ ਨੀ ਆਇਆ, ਆਹ ਲਾ ਦਿੰਦੀਆਂ ਸੀ ਇਸ ਦੀ ਆਪਣੇ ਦੀ ਗੋਂਦਲੀਆਂ ਹੁੰਦੀਆਂ ਨੇ ਸੂੜੀਆਂ, ਉਹਦੇ ਐ ਲਾ ਲਾ ਗੰਢਾਂ ਦਿੰਦੀਆਂ ਕੁੜੀ ਦੇ, ਉਹਦਾ ਮੁੰਡਾ ਖੋਲਦਾ ਲੱਸੀ ਚ ਪਾ ਕੇ ਨਾ, ਤੇ ਲੱਸੀ ਦੇ ਵਿੱਚ ਮੂਹਰੇ ਧਰਦਾਂ ਵਿੱਚ ਢਾਲਾ ਸੁੱਟਦਾ, ਛਾਲ ਸੁੱਟਦਾ ਭਾਲਣੀ। ਪਹਿਲਾਂ ਉਹ ਗੰਨਾ ਖੋਲਦੇ।
ਪਹਿਲਾਂ ਗਾਨਾ ਖੋਲਦੇ।
ਹਾਂ, ਗਾਨਾ ਖੋਲਦੇ, ਉਹ ਖੁੱਲਦਾ ਹੀ ਨਹੀਂ ਸੀ ਹੁੰਦਾ ਹਰੇਕ ਤੋਂ। ਤੇ ਕੁੜੀ ਖੋਲਦੀ ਮੁੰਡੇ ਦੇ, ਉਹ ਕੁੜੀ ਤੋਂ ਨਹੀਂ ਖੁੱਲਦਾ ਹੁੰਦਾ ਸੀ, ਮਸਾਂ ਖੋਲਦੇ।
ਮਸਾਂ ਖੋਲਦੇ।
ਹਾਂ, ਭਿਆਂ ਹੋ ਜਾਂਦੀ।
ਆ ਛੰਨੇ ਵਾਲਾ ਤਾਂ ਨਹੀਂ ਸੁਣਿਆ ਸੀ ਅੱਜ ਤੱਕ ਹਨਾ?
ਹਾਂ ਹਾਂ, ਛੰਨਾ, ਹਾਂ, ਛੰਨਾ ਚਕਾਉਂਦੇ ਚੱਕੇ ਨਹੀਂ ਜਾਂਦਾ ਸੀ।
ਛੰਨਾ ਚਕਾਇਆ।
ਹਾਂ ਹਾਂ, ਛੰਨਾ ਚਕਾਇਆ ਤਾਂ ਸਾਰਿਆਂ ਤੋਂ ਵਧੀਆ ਵੀਡੀਓ। ਤੇਲ ਲਾਉਂਦੀਆਂ ਥਾਲੀ ਨੂੰ, ਕਾਸੀ ਦੀ ਥਾਲੀ ਹੁੰਦੀ ਸੀ, ਕਾਸੀ ਦਾ ਹੀ ਛੰਨਾ, ਅੱਗੇ ਮੂੰਹ ਵੀ ਜਠਾਉਂਦੀਆਂ ਜਦੋਂ ਸੱਸ ਪਿਆਲਾ ਦਿੰਦੀ ਛੰਨੇ ਨਾਲ, ਛੰਨੇ 'ਚ ਦਿੰਦੀਆਂ ਸੀ ਰਲਾ ਕੇ ਖੰਡ, ਦੇਸੀ ਖੰਡ ਹੀ ਹੁੰਦੀ, ਹੱਥ ਨਾਲ ਪਾਉਂਦੀਆਂ ਸੀ, ਹੁਣ ਤਾਂ ਚਮਚਿਆਂ ਨਾਲ।
ਆ ਤੂੰ ਵੀ ਪਾ ਦੇ, ਮੈਂ ਵੀ ਪਾ ਦੇ, ਕੱਲੀ ਸੱਸ ਹੀ ਸੀ।
ਤੇ ਤਾਂ ਹੀ ਤਾਂ ਫਿਰ ਪਿਆਰ ਨਹੀਂ ਰਿਹਾ, ਚਮਚੇ ਵਾਲਾ ਰਹਿ ਗਿਆ ਜਦੋਂ ਹੱਥ ਨਾਲ।
ਹਾਂ। ਹਾਂ, ਹੱਥ ਨਾਲ ਦਿੰਦੀਆਂ ਸੀਗੀਆਂ ਸੱਤ ਰੁਪਈਆਂ ਪੰਜ, ਕੱਲੀ ਸੱਸ ਪਿਆਲਾ ਦਿੰਦੀ ਸੀ। ਤੇ ਐ ਨਹੀਂ ਹੁਣ ਤਾਂ ਤੂੰ ਤੂੰ ਵੀ ਦੇ ਦੇ ਫਲਾਨੀਏ, ਤੂੰ ਵੀ, ਐ ਥੋੜਾ ਹੀ ਹੁੰਦਾ, ਸੋਹਣਾ ਲੱਗਦਾ। ਕੱਲੀ ਸੱਸ ਪਿਆਲਾ ਦਿੰਦੀ ਹੁੰਦੀ। ਉਹਨਾਂ ਨੇ ਮੂਹਰੋਂ ਦੋਹਾ ਲਾ ਦੇਣਾ ਸੀ, ਦੂਜੀਆਂ ਕੁੜੀਆਂ ਖੜੀਆਂ ਨੇ। ਹਾਂ, ਸੱਸ ਵੀ ਤੇਰੀ ਪਿਆਲਾ ਦੇਵੇ, ਲਈ ਪੱਬਾਂ ਦੇ ਭਾਰ ਭਾਬੋ ਆਹਦੀਆਂ। ਹਾਂ, ਤੇ ਗੋਡਿਆਂ ਹੇਠ ਨਾ ਦੇ ਲਈ, ਤੇਰੀ ਲੋਕੀ ਕਰੂ ਵਿਚਾਰ, ਵੀ ਕਿਤੇ ਪਿਆਲਾ ਥੱਲੇ ਨਾ ਸਿੱਟਦੀ। ਅੱਗੇ ਝੁੱਲ ਤੇ ਬੈਠ ਕੇ ਪਿਆਲਾ ਦਿੰਦੀਆਂ ਸੀ, ਥੱਲੇ ਝੁੱਲ ਵਿਛਾ ਕੇ।
ਝੁੱਲ ਕਿਹੜਾ ਹੁੰਦਾ? ਜਿਹੜਾ ਪਸ਼ੂ ਤੇ ਦੇਣਾ?
ਝੁੱਲ ਜਿਵੇਂ ਹੁਣ ਆਪਾਂ ਦਰੀ ਨਹੀਂ ਉੱਤੇ ਮੜੀੜੇ ਪਾਏ ਸੀ ਵਿਛਾ ਕੇ।
ਅੱਛਾ।
ਝੁੱਲ ਹੁੰਦਾ ਸੀ।
ਅੱਛਾ।
ਉਹਨੂੰ ਥੱਲੇ ਵਿਛਾ ਕੇ, ਬਣਿਆ ਹੁੰਦਾ ਸੀ ਚੌਰਸ ਦਰੀ ਵਾਂਗੂ।
ਅੱਛਾ।
ਤੇ ਉਹ ਵਿਛਾ ਕੇ ਨੂੰ ਉਹਨੂੰ ਉਹ ਤੇ ਬਹਾ ਕੇ ਫਿਰ ਪਿਆਲਾ ਦਿੰਦੀਆਂ।
ਝੁੱਲ ਤੇ ਦਿੰਦੀਆਂ।
ਹਾਂ ਹਾਂ, ਉਹ ਤੇ ਝੁੱਲ ਤੇ ਪਿਆਲਾ ਦੇ ਕੇ ਫਿਰ ਉਹਨੂੰ ਵਿਦਾ ਵਧਾ ਲੈਂਦੀਆਂ, ਤੇ ਉਹ ਜਿਹੜੀ ਹੁੰਦੀ ਲਾਗਣ, ਉਹ ਝੁੱਲ ਚਕਾਈ ਦਾ ਉਹਨੂੰ ਰੁਪਈਆ ਦਿੰਦੀਆਂ। ਅੱਗੇ ਤਾਂ ਪੰਜ ਦਿੰਦੇ ਜਾਂ ਦਸ, ਹੁਣ ਤਾਂ ਗੇਲੀ ਦੀ ਬਹੁਤ ਕੀ ਮੇਰੇ ਕੋਲ ਪੰਜ ਸੌ ਲਿਆ ਸੀ ਉਹਨੇ ਭਾਈ ਨੇ।
ਝੁੱਲ ਮੇਰੇ ਭਾਈ ਤੇ ਉਹ ਹੁੰਦਾ ਜਿਹੜਾ ਪਸ਼ੂਆਂ ਦੇ ਮੱਝਾਂ ਤੇ ਦਿੰਦੇ ਹੁੰਦੇ ਨੇ।
ਘਰੇ ਬੁਣਿਆ ਹੁੰਦਾ ਸੀ ਉਹ, ਆਪਾਂ ਤਾਸ ਖੇਡਦੇ ਬੰਦੇ ਅੱਗੇ ਬਹਿ ਕੇ, ਜਿਹਦੇ ਘਰੇ ਹੁੰਦੇ ਸੀ ਝੁੱਲ ਹਰੇਕ ਦੇ ਹੁੰਦਾ ਸੀ।
ਸਮਝ ਲੱਗੇ ਜਿਵੇਂ ਅੱਜ ਵੱਡੀਆਂ ਦਰੀਆਂ ਗੁਰਦੁਆਰੇ।
ਹਾਂ ਹਾਂ, ਦਰੀਆਂ ਚੌਰਸ ਹੁੰਦਾ ਇੱਕੋ ਜਿਹਾ, ਜਿਵੇਂ ਹੁਣ ਆਪਾਂ ਵਿਛਾਉਣ ਨੂੰ ਨੀ ਲੈ ਜਾਂਦੇ ਉਹ। ਹਾਂ, ਜਿਵੇਂ ਉਹ ਹਰੀਆਂ ਜਿਹੀਆਂ ਐ ਡੇਢ ਚੌਰਸ ਤੇ ਬੁਣੇ ਹੁੰਦੇ ਸੀ ਘਰੇ ਦਰੀਆਂ ਦੇ ਤੇ ਜਾਂ ਬਾਲਾਂ ਦੇ।
ਅੱਛਾ।
ਹਾਂ, ਬਾਲਾਂ ਦੇ। ਬਾਬਾ ਜਾਣਦਾ ਸਾਡਾ ਵੀਰਾ, ਤੇ ਉਹ ਖੁੱਦੋ ਵੀ ਸਾਨੂੰ ਐ ਮੜ ਕੇ ਦਿੰਦਾ ਕਰਵੋਸ ਕੇ ਡੱਕਾ ਐ ਲਾ ਲਾ ਕੇ, ਲੋਗੜੀ ਨਾ ਪਤਾ ਨੀ ਕਿਵੇਂ ਬਣਾ ਕੇ ਦਿੰਦਾ। ਅੱਗੇ ਐ ਜਾਣਦੇ ਸੀ ਬੰਦੇ, ਉਹ ਝੁੱਲ ਵੀ ਐਂ ਬਣਾਉਂਦੇ ਸੀ, ਸੋਹਣਾ ਲੱਗਦਾ ਸੀ ਉਹ ਬਹੁਤ। ਉਹ ਤਾਂ ਹੁਣ ਅੱਗੇ ਦਾ ਉਹ ਵਿਹਾਰ ਤਾਂ ਉਹ ਕਰਦੀਆਂ ਨੀ, ਦਰਾਣੀ ਜਠਾਣੀ ਵਿਹਾਰ ਕਰਦੀਆਂ ਸੀ ਕਨਾਲੀ ਦੇ ਵਿੱਚ ਪਾ ਕੇ, ਜਦੋਂ ਜੰਨ ਚੜ ਜਾਂਦੇ ਵੀ ਵਿਆਹ ਕੇ ਆਉਣਗੇ। ਹੁਣ ਤਾਂ ਹੱਥ ਨੂੰ ਆ ਜਾਂਦੇ, ਅੱਗੇ ਦੂਜੇ ਦਿਨ ਮੁੜਦੇ। ਉਹ ਫਿਰ ਅਗਲੇ ਦਿਨ ਲੱਸੀ ਪੈਰ ਪਾਉਂਦੀਆਂ, ਕਨਾਲੀ ਦੇ ਵਿੱਚ ਪਾ ਲੈਂਦੀਆਂ ਆਹ ਦੁੱਧ ਪਾ ਕੇ ਲੱਸੀ ਘੋਲ ਕੇ, ਇੱਕ ਪੈਰ ਉਹਨੇ ਧਰ ਲੈਣਾ ਜਠਾਣੀ ਨੇ, ਇੱਕ ਉਹਨੇ। ਉਹ ਉਹਦੇ ਮੂੰਹ 'ਚ ਬੁਰਕੀਆਂ ਪਾਉਂਦੀ ਸੀ, ਉਹ ਉਹਦੇ ਮੂੰਹ 'ਚ ਸੱਤ ਵਾਰੀ।
ਅੱਛਾ।
ਹਾਂ, ਹੈ ਬਸ ਉਹ ਐ ਵੀ ਉਹਨਾਂ ਨੇ ਲੱਸੀ ਪੈਰ ਪਾਇਆ।
ਉਹ ਕਾਹਦੇ ਵਾਸਤੇ? ਅੱਛਾ।
ਐਂ ਕਹਿੰਦੇ ਉਹਨੂੰ ਲੱਸੀ ਪੈਰ ਪਾਇਆ।
ਹੁਣ ਤਾਂ ਉਹ ਵੀ ਨਹੀਂ ਪਾਉਂਦਾ ਕੋਈ, ਹਨਾ?
ਨਾ, ਹੁਣ ਪਾਉਂਦਾ ਹੀ ਨਹੀਂ ਕੋਈ।
ਹੁਣ ਤਾਂ ਕਿਸੇ ਨੂੰ ਆਉਂਦੀ ਹੀ ਨਹੀਂ।
ਆਈ ਦੇ ਜੱਗੇ ਦੇ ਵਿਆਹ ਵੇ ਤਾਂ ਪਾਇਆ ਸੀ।
ਅੱਛਾ।
ਚੀਤੇ ਵਾਲੀ ਨਾਲ ਤੇ ਹੋਰ ਹੀ।
ਅੱਛਾ।
ਹਾਂ, ਲੱਸੀ ਪੈਰ ਪਾਉਂਦੇ ਆ, ਹੁਣ ਤਾਂ ਹਟ ਗਏ ਆ, ਹੁਣ ਤਾਂ ਪਾਉਂਦਾ ਹੀ ਨਹੀਂ ਕੋਈ ਉਹ।
ਤੇ ਲੱਸੀ ਪੈਰ ਵੀ ਬਸ ਦਾਣੀ ਛਾਣੀ, ਤੇ ਦੂਜੀਆਂ ਜਾਂ ਕੁੜੀਆਂ ਕਤਰੀਆਂ ਜਾਂ ਖੜੀਆਂ ਫਿਰ ਚਾਹ ਪਾਣੀ ਪਿਆ ਦਿੰਦੇ। ਤੇ ਹੁਣ ਜੇ ਗਲਾ ਪਾਉਂਦੀਆਂ ਤਾਂ ਵੀ ਪਹੁੰਚੀਆਂ ਪੰਜ ਸੱਤ ਦੇ ਬੰਨ੍ਹਦੀਆਂ ਜਾਂ ਪੰਜ ਦੇ, ਹੁਣ ਤਾਂ ਉਹਦੇ ਬੰਨ੍ਹਤੇ ਉਹਦੇ ਬੰਨ੍ਹਤੇ ਉਹਦੇ
ਜਿੰਨੀ ਕੁ ਗੁੱਠੀ ਹੁੰਦੀ ਹੈ ਸਾਰੇ ਬੰਨ੍ਹ ਦਿੰਦੀਆਂ।
ਹਾਂ, ਤੇ ਜਦੋਂ ਭਾਈ ਜਵਾਕ ਹੋਣ ਵਾਲਾ ਹੋਵੇ ਪਹਿਲਾ ਵਿਆਹ, ਉਹਨੂੰ ਨੇੜੇ ਨਹੀਂ ਹੋਣ ਦਿੰਦੀਆਂ, ਹੱਥ ਨਹੀਂ ਲਾਉਣ ਦਿੰਦੀਆਂ। ਤੇ ਆਹ ਹਰਪ੍ਰੀਤ ਦੀ ਬਹੂ ਦੇ ਜਵਾਕ ਦਾ ਹੋਣ ਵਾਲਾ ਸੀ ਤੇ ਵਿੱਚੇ ਲਾਈ ਗਈ ਇਹ ਸਾਰੀਆਂ ਚੀਜ਼ਾਂ ਤੇ।
ਤੇ ਉਹ ਮੰਮੀ ਜਿਵੇਂ ਅੱਗੇ ਤੋਂ ਸੀ ਵੀ ਜਿਹੜਾ ਪਿਆਲਾ ਦਿੰਦੀਆਂ ਉਹ ਵੀ ਕੁੜੀਆਂ ਦਿੰਦੀਆਂ ਕਿ ਵਹੁਟੀਆਂ ਦਿੰਦੀਆਂ ਹੁੰਦੀਆਂ ਕਿ ਕੁੜੀਆਂ ਦਿੰਦੀਆਂ ਹੁੰਦੀਆਂ?
ਕਿਹੜਾ?
ਜਿਹੜਾ ਨਵੀਂ ਵਿਆਹੁਟੀ ਨੂੰ ਪਿਆਲਾ, ਜਿਹੜਾ ਨਵੀਂ ਵਿਆਹੁਟੀ ਨੂੰ ਪਿਆਲਾ ਦਿੰਦੀਆਂ ਹੁੰਦੀਆਂ ਕੁੜੀਆਂ ਦਿੰਦੀਆਂ ਕਿ
ਮੂੰਹ ਜਠਾਉਂਦੀਆਂ? ਕੁੜੀਆਂ ਨਹੀਂ ਜਠਾਉਂਦੀਆਂ ਹੁੰਦੀਆਂ, ਉਹ ਦਰਾਣੀ ਜਠਾਣੀ।
ਅੱਛਾ।
ਵੀ ਮਤਲਬ ਹੁਣ ਜਿਵੇਂ ਤੂੰ ਦਰਾਣੀ ਜਠਾਣੀ ਉਹਦੀ ਬਹੂ ਨੂੰ, ਤੇਰੀ ਤੂੰ ਦਰਾਣੀ ਜਠਾਣੀ ਹੋ ਗਈਆਂ, ਤੇ ਉਹ ਦਰਾਣੀ ਜਠਾਣੀ ਵਹਾਉਂਦੀਆਂ, ਕੋਈ ਪੰਜ ਵਹਾਉਂਦੀ, ਕੋਈ ਸੱਤ ਕਰ ਲੈਂਦੀ।
ਪੋਤੀ ਤਾਂ ਉਹੀ ਹੋ ਗਈ ਨਾ, ਵਹੁਟੀਆਂ ਹੀ ਹੋ ਗਈਆਂ, ਕੁੜੀਆਂ ਤਾਂ ਅਗਲੀਆਂ ਵੀ ਉਹ।
ਕੁੜੀਆਂ ਨਹੀਂ ਸੀ, ਕੁੜੀਆਂ ਦਾ ਹੱਕ ਨਹੀਂ ਹੁੰਦਾ ਸੀ।
ਕਈ ਕੁੜੀਆਂ ਨੂੰ ਬਿਠਾ ਦਿੰਦੇ ਆ ਨਾ।
ਕੁੜੀਆਂ ਨੂੰ ਕੁੜੀਆਂ ਨਾਲ ਵਹਾਉਂਦੇ ਹੁੰਦੇ ਜਦੋਂ ਕੁੜੀ ਦਾ ਮੂੰਹ ਜਠਾਉਣਾ ਹੁੰਦਾ ਸੀ। ਹਟ ਗਏ ਹੁਣ ਤਾਂ ਕੋਈ ਜਠਾਉਂਦਾ। ਅੱਗੇ ਜੇ ਹੁਣ ਆਪਾਂ ਕੁੜੀ ਆ ਗਈ ਲਿਆਏ ਸਹੁਰਿਆਂ ਤੋਂ।
ਅੱਛਾ, ਉਦੋਂ ਹਾਂ।
ਹਾਂ, ਉਹਨੇ ਨਹਾ ਲਿਆ, ਨਹਾ ਧੋ ਲਿਆ, ਨਹੀਂ ਨਹਾ ਧੋ ਪਹਿਲਾਂ ਭਾਈ ਮੂੰਹ ਜਠਾ ਦੇ, ਕੁੜੀਆਂ ਵਾਹ ਦਿੰਦੇ ਚਾਰ ਜਾਂ ਪੰਜ, ਪੰਜਵੀਂ ਉਹ ਜਾਂਦੀ, ਚਾਰ ਹੋਰ ਵਾਹ ਦਿੰਦੇ।
ਅੱਛਾ।
ਤੇ ਫਿਰ ਕੁੜੀ ਨੂੰ ਬਾਹਰ ਨਹੀਂ ਜਾਣ ਦਿੰਦੇ ਸੀ ਆਈ ਤੋਂ।
ਅੱਛਾ।
ਨਾ ਨਾਤੇ ਬਿਨਾਂ।
ਤੇ ਹੁਣ ਤਾਂ ਪਹਿਲਾਂ ਸ਼ਹਿਰ ਜਾਂਦੇ ਫਿਰ ਘਰੇ ਜਾਂਦੇ।
ਆਹੋ, ਹੁਣ ਤਾਂ ਤੁਰੇ ਫਿਰਦੇ ਗੇੜੇ ਖਾਂਦੇ। ਤਾਂ ਤੇ ਫਿਰ ਮੌਤਾਂ ਵੀ ਤਾਂ ਹੀ
ਹਾਂ, ਵਿਚਾਰ ਹੋਏ ਕਰਦੇ ਨੇ ਨਾ।
ਹਾਂ।
ਅੱਗੇ ਇੱਕ ਅੱਗੇ ਵੀ ਲੱਤ ਸਾਹੇ ਬੰਨੀ ਉਦੋਂ ਵੀ ਨਹੀਂ ਬਾਹਰ
ਜਾਂਦੇ ਨਹੀਂ ਹੁੰਦੇ ਸੀ ਅੱਗੇ ਤਾਂ।
ਜਦੋਂ ਵਿਆਹ ਬੰਨਿਆ ਹੁੰਦਾ ਸੀ।
ਹਾਂ ਹਾਂ, ਤੇ ਵਿਆਹ ਬੰਨਿਆ ਤੇ ਇਹਨਾਂ ਨੂੰ ਮੈਂ ਆਖਿਆ ਕਿ ਮੰਨ ਲਿਆ ਇਹਨਾਂ ਨੇ। ਅੱਛਾ, ਇਹਨਾਂ ਦੀ ਕੁੜੀ ਅਗੇ ਜਾਊਗੀ ਕਿ ਵਿਆਹ ਕੇ ਕੁੜੀ ਆਹਾ ਗਲੋਟੋ ਦੀ। ਮੈਂ ਆਖਿਆ ਨੀ ਐਂ ਤਾਂ ਸੋਹਣਾ ਨੀ ਲੱਗਦਾ ਭਾਈ, ਮਾੜਾ ਹੁੰਦਾ, ਮੱਥੇ ਨੀ ਲੱਗਦੇ। ਇੱਕ ਪੱਖ ਦਾ ਵਿਆਹ ਹੈ ਤੇਰੇ ਮਾਮੇ ਦੀ ਕੁੜੀ ਦਾ ਤੇ ਇਹਦਾ ਵੀ। ਆ ਕਿ ਮਾਂ ਵੀ ਮਾਂ ਪਿਓ ਨੀ ਆ ਨਾ, ਮਾਂ ਪਿਓ ਨੂੰ ਤਾਂ ਕੋਈ ਡਰ ਨਹੀਂ ਹੁੰਦਾ, ਤੇ ਕੁੜੀ ਨਾ ਜਾਵੇ ਆਪ ਇਸਮੇ ਮੱਥੇ ਨਹੀਂ ਲੱਗਣਾ, ਮਾੜਾ ਹੁੰਦਾ। ਇਹ ਫਿਰ ਕੁੜੀ ਲੈ ਕੇ ਨਹੀਂ ਗਏ ਸੀ। ਉਹ ਕਾਕਾ ਇੱਕ ਸਾਡੇ ਤਾਂ ਕਿ ਸ਼ੇਰਗੜ੍ਹ ਚ ਮਾਂ ਪਿਓ ਵੀ ਨਹੀਂ ਜਾਂਦਾ। ਮੈਂ ਕਿਹਾ ਮਾਂ ਪਿਓ ਨੂੰ ਤਾਂ ਕੋਈ ਨਹੀਂ ਜਾਂਦਾ, ਇੱਕ ਪੱਖ ਦਾ ਵਿਆਹ ਹੋਵੇ ਇੱਕ ਪੱਖ ਦਾ ਤੇ ਉਹ ਮੱਥੇ ਨਹੀਂ ਲੱਗਦੇ ਹੁੰਦੇ। ਤੇ ਆਹ ਕੋਨੇ ਦੀ ਕੋਈ ਕਰੀ ਵਿਚਾਰ, ਸਿੱਧਾ ਵਟਾਉਂਦੇ ਹੁੰਦੇ। ਆਦੀ ਫਿਰ ਇੰਨਾ ਸਿੱਧਾ ਕਿਵੇਂ ਚੱਕੂ ਕਾਕਾ ਨੂੰ ਕਾਕਾ ਦੀ। ਮੈਂ ਕਿਹਾ ਇੰਨਾ ਸਿੱਧਾ ਨਹੀਂ ਹੁੰਦਾ, ਉਹ ਤਾਂ ਮਾੜਾ ਜਿਹਾ ਵਸਾਰ, ਹਾਂ ਵਸਾਰ ਲੈ, ਮਿਰਚਾਂ ਲੈ, ਨੂਣ ਲੈ ਲੈ ਬਸ, ਤੇ ਉਧਰੋਂ ਖੰਡ ਲੈ ਜੇ ਤੇ ਉਹ ਆਪਦਾ ਮੈਦਾ ਲੈ ਜੇ ਮਾੜਾ ਜਿਹਾ ਆਟਾ, ਬਸ ਸਿੱਧਾ ਵਟ ਗਿਆ।
ਉਹ ਮਹਾਂ ਪੰਡ ਤਾਂ ਨਹੀਂ ਚੱਕ ਕੇ ਲਿਜਾਣੀ ਆਦੀ ਆਈ ਤਾਂ ਫਿਰ ਕੀ ਹੈ, ਇਹ ਤਾਂ ਮਾੜਾ ਮੋਟਾ ਲੈ ਜੇ ਕਿ ਇੰਨਾ ਹੀ। ਉਹ ਸਿੱਧਾ ਵਟ ਗਿਆ ਹੋ ਜਾਂਦਾ ਇੱਕ ਪੱਖ 'ਚ। ਮੱਥੇ ਨਹੀਂ ਲੱਗਦੇ ਹੁੰਦੇ ਜਿੰਨਾ ਚਿਰ ਵਿਆਹ ਨਾ ਹੋਣ ਉਧਰ ਉਧਰ।
ਨਹੀਂ, ਸ਼ਹਿਰ ਹੁਣ ਤਾਂ ਸ਼ਹਿਰ ਤੁਰੇ ਰਹਿੰਦੇ ਨੇ, ਜਿਨ੍ਹਾਂ ਦਾ ਵਿਆਹ ਹੋਵੇ ਹੱਥਾਂ ਤੱਕ ਨਹੀਂ ਵੜਦੇ।
ਨਾਲੇ ਆਏ ਤਾਂ ਆ ਤਾਂ ਬਾਹਲਾ ਵੱਡੀ ਗੱਲ ਹੈ ਜਿਹੜੀ ਇੱਕ ਪੱਖ 'ਚ ਦੋਨੇ ਮੱਥੇ ਲੱਗ ਜਾਣ, ਇਹ ਨਹੀਂ ਨਾ ਚੰਗਾ ਹੁੰਦਾ। ਹੁਣ ਤਾਂ ਗੱਲ ਹੀ ਨਹੀਂ ਬੋਲਦੇ ਕੋਈ, ਹੁਣ ਨਹੀਂ ਮੰਨਦਾ ਕੋਈ।
ਚਲੋ ਫਿਰ ਬਾਅਦ ਚ ਕਰਾਂਗੇ ਬਾਕੀ ਗੱਲਾਂ।